Hello guys, welcome to my new video. ਤੇ ਗਾਇਜ਼, ਅਸੀਂ ਕੱਲ ਜਿਹੜੀ ਵੀਡੀਓ ਬਣਾਈ ਸੀ ਨਾ, 15 ਸੈਕਿੰਡ ਰੁਕ ਜਾਓ, ਪਹਿਲਾਂ ਪੂਰੀ ਗੱਲ ਸੁਣ ਲਿਓ। ਜਿਹੜੀ ਅਸੀਂ ਕੱਲ ਵੀਡੀਓ ਬਣਾਈ ਸੀਗੀ, ਜਿਹਦੇ ਵਿੱਚ ਅਸੀਂ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹੇ ਸੀਗੇ, ਜਿੰਨੇ ਵੀ ਤੁਸੀਂ ਸਾਰਿਆਂ ਦੇ ਕਮੈਂਟ ਪੜ੍ਹੇ ਸੀਗੇ, ਕਈਆਂ ਦਾ ਨਾਮ ਨਹੀਂ ਲਿੱਤੇ ਗਏ ਸੀ ਤੇ ਕਈਆਂ ਦੇ ਲਿੱਤੇ ਗਏ ਸੀਗੇ। ਤੇ ਕੁਝ ਲੋਕ, ਮੈਂ ਤੁਹਾਨੂੰ ਦੱਸਦਾ ਹੁੰਦਾ ਨਾ ਕਿ ਕੁਝ ਲੋਕ ਗਲਤ ਬੋਲਦੇ ਹੁੰਦੇ ਆ, ਜਾਂ ਜੋਤੀ ਨੂੰ ਗਲਤ ਬੋਲਦੇ ਆ ਜਾਂ ਮੈਨੂੰ ਗਲਤ ਬੋਲਦੇ ਆ, ਪਤਾ ਨਹੀਂ ਕੀ ਕੀ ਉਹ ਬੋਲਦੇ ਨੇ, ਕੀ ਕੀ ਨਹੀਂ ਬੋਲਦੇ। ਤੇ ਤੁਹਾਨੂੰ ਨਾ ਅੱਜ ਉਹ ਕਮੈਂਟ ਪੜ੍ਹਾਊਂਗਾ, ਇੱਕ ਹੀ ਬੰਦੇ ਦੇ ਨੇ ਤੇ ਤਿੰਨ ਕਮੈਂਟ ਕੀਤੇ ਆ। ਕਮੈਂਟ ਵੀ ਇਦਾਂ ਦੇ ਕੀਤੇ ਨੇ।
ਇੰਨੇ ਲੰਬੇ ਲੰਬੇ।
ਇੰਨੇ ਲੰਬੇ ਲੰਬੇ ਕਮੈਂਟ ਕੀਤੇ, ਚਿੱਠੀਆਂ ਵਰਗੇ ਕਮੈਂਟ ਕੀਤੇ ਨੇ ਉਹ ਬੰਦੇ ਨੇ। ਤੇ ਤੁਹਾਨੂੰ ਉਹ ਬੰਦੇ ਦੇ ਕਮੈਂਟ ਜ਼ਰੂਰ ਪੜ੍ਹਾਊਂਗਾ।
ਬੰਦਾ ਜਾਂ ਜਨਾਨੀ?
ਹੁਣ ਇਹ ਨਹੀਂ ਪਤਾ ਕਿ ਦੇਖੋ ਬੰਦਾ ਕਿ ਜਨਾਨੀ, ਪਰ ਮੈਂ ਕਹਿੰਦਾ ਕਿ ਯਾਰ ਜੇ ਅਸੀਂ ਵੀਡੀਓ ਬਣਾਉਂਦੇ ਆ ਤੇ ਉਹਦੇ ਵਿੱਚ ਦੱਸੋ ਕਿਸੇ ਨੂੰ ਕੀ ਕੋਈ ਪ੍ਰੋਬਲਮ ਹੋਵੇ ਜਾਂ ਕੁਝ ਹੋਵੇ। ਜੇ ਹਾਂ ਅਸੀਂ ਕਿਸੇ ਨੂੰ ਵੀਡੀਓ ਬਣਾ ਕੇ ਜੇ ਅਸੀਂ ਕਿਸੇ ਨੂੰ ਮਾੜਾ ਕਹਿ ਰਹੇ ਹਾਂ ਤਾਂ ਜੇ ਕਿਸੇ ਨੂੰ ਪ੍ਰੋਬਲਮ ਹੋਵੇ, ਜੇ ਅਸੀਂ ਵੀਡੀਓ ਬਣਾਉਂਦੇ ਆ, ਜੇ ਵਲੌਗ ਬਣਾਉਂਦੇ ਆ ਤਾਂ ਵੀ ਪ੍ਰੋਬਲਮ ਆ। ਹੁਣ ਕਮੈਂਟ ਐਦਾਂ ਦੇ ਕੀਤੇ ਨੇ, ਮੈਂ ਇਹ ਸੋਚਦਾ ਕਿ ਇੰਨੇ ਇੰਨੇ ਵੱਡੇ ਕਮੈਂਟ ਲਿਖਣ ਨੂੰ
ਉਹਨੂੰ ਘੱਟੋ ਘੱਟ 10-15 ਮਿੰਟ ਤਾਂ ਲੱਗੇ, ਲਿਖਣਾ ਹੀ ਨਹੀਂ ਆਉਂਦਾ ਉਹਨੂੰ।
ਐਡੇ ਐਡੇ ਵੱਡੇ ਕਮੈਂਟ ਉਹਨਾਂ ਨੇ ਕੀਤੇ ਹੋਏ ਨੇ। ਤੇ ਦੂਸਰੀ ਗੱਲ ਇਹ ਕਿ ਲਿਖੇ ਵੀ ਇਦਾਂ ਨੇ ਕਿ ਕੁਝ ਸਪੈਲਿੰਗ ਮਿਸਟੇਕ ਨੇ, ਕੁਝ ਪਤਾ ਨਹੀਂ ਲੱਗ ਰਿਹਾ ਕਿ ਅੱਧੇ ਕੀ ਲਿਖਿਆ, ਅੱਧਾ ਕੀ ਨਹੀਂ ਲਿਖਿਆ। ਤੇ ਤੁਹਾਨੂੰ ਮੈਂ ਦਿਖਾਨਾ, ਤੁਹਾਨੂੰ ਮੈਂ ਉਹਨਾਂ ਦੇ ਕਮੈਂਟ ਦਿਖਾਨਾ, ਪਹਿਲੇ ਤੁਸੀਂ ਉਹਨਾਂ ਦੇ ਕਮੈਂਟ ਦੇਖ ਲਓ। ਠੀਕ ਆ ਜੀ, ਰੁਕ ਜਾਓ। ਆਹ ਸਾਈਡ ਦੇ ਉੱਪਰ ਦੇਖ ਲਓ ਜੀ, ਆਹ ਕਮੈਂਟ ਆਇਆ ਹੋਇਆ। ਠੀਕ ਆ ਜੀ, ਇਹ ਆਇਆ ਸੀਗਾ ਸਾਨੂੰ ਉਹ ਵੀਡੀਓ ਤੇ ਜਿਹਦੇ ਉੱਪਰ ਲਾਏ ਸੀ ਅਸੀਂ, ਇਸ ਪੈਸਿਆਂ ਵਿੱਚ ਮੈਂ ਕੀ ਕਰਾਂਗੀ, ਜਿਹਦੇ ਵਿੱਚ ਮੈਨੂੰ 2400 ਰੁਪਏ ਮਿਲੇ ਸੀ ਐਡਵਾਂਸ, ਜਿਸ ਦਿਨ ਮਿਲਿਆ ਸੀਗਾ।
ਕਿਰਾਇਆ।
ਠੀਕ ਆ ਜੀ, ਇਹ ਉਸ ਵੀਡੀਓ ਦੇ ਉੱਪਰ ਦੋ ਕਮੈਂਟ ਉਸ ਵੀਡੀਓ ਤੋਂ ਆਏ ਨੇ। ਤੇ ਪਹਿਲਾ ਕਮੈਂਟ ਤੁਸੀਂ ਦੇਖ ਲਓ ਜੀ, ਇੱਥੇ ਲਿਖਿਆ ਜੀ, ਆਊਟ ਆਫ ਕੰਟਰੀ ਜਾਓ, ਮੰਥਲੀ ਸੈਲਰੀ 40,000। ਬਿੰਦੂ ਛੋਟੀ ਕੰਟਰੀ ਵਿੱਚ ਅਸੀਂ ਤੇ ਨਹੀਂ ਲਾਈਕ ਕਰਨਾ ਤੁਹਾਨੂੰ, ਬਸ ਤੁਸੀਂ ਕੰਮ ਕਰੋ, ਕੰਮ ਕਰੋ, ਕਮਾਓ ਤੇ ਖਾਓ। ਹੁਣ ਆਊਟ ਆਫ ਕੰਟਰੀ ਕਿਹੜੀ ਆ? ਆਊਟ ਆਫ ਕੰਟਰੀ ਛੋਟੀ ਬਿੰਦੂ ਕਿਹੜੀ ਕੰਟਰੀ ਆ? ਹੁਣ ਮੈਨੂੰ ਤੇ ਇਹ ਨਹੀਂ ਪਤਾ। ਆਊਟ ਆਫ ਕੰਟਰੀ ਹੁਣ ਮੈਂ
ਆਊਟ ਆਫ ਕੰਟਰੀ ਜੇ ਜਾਓਗੇ ਤਾਂ 15-16 ਲੱਖ ਪਹਿਲਾਂ ਲੱਗਦੇ ਸੀ, ਹੁਣ ਤਾਂ
ਆਊਟ ਆਫ ਕੰਟਰੀ ਉਹਨਾਂ ਦਾ ਕਹਿਣ ਦਾ ਭਾਵ ਇਹ ਹੈ ਕਿ ਜੰਗਲਾਂ 'ਚ ਜਾਓ, ਕਿ ਸ਼ਹਿਰਾਂ ਨੂੰ ਛੱਡ ਕੇ ਜੰਗਲਾਂ 'ਚ ਚੱਲ ਜਾਓ।
ਹਾਂ। ਹੁਣ ਜਿਹੜਾ ਮਾੜਾ ਮੋਟਾ ਖਾਂਦੇ ਉਹ ਵੀ ਨਾ ਖਾਈਏ।
ਜਿਹੜਾ ਬਾਕੀ ਕਹਿੰਦੇ ਕਿ ਮਾੜੀ ਮੋਟੀ ਜਿਹੜੀ ਛੋਟੀ ਬਿੰਦੂ ਕੰਟਰੀ ਹੈ, ਹੁਣ ਇਹ ਮੈਨੂੰ ਪੱਕਾ ਨਹੀਂ ਪਤਾ ਕਿ ਕਿਹੜੀ ਹੈ ਕਿਹੜੀ ਨਹੀਂ। ਉਸ ਤੋਂ ਬਾਅਦ ਤੁਸੀਂ ਦੱਸ ਦਿਓ। ਦੂਸਰਾ ਕਮੈਂਟ ਦੇਖੋ, ਦੂਸਰਾ ਕਮੈਂਟ ਦੇ ਵਿੱਚ ਲਿਖਿਆ ਜੀ, ਲੈ ਤੇ ਫਿਰ ਸਾਨੂੰ ਲੋਕਾਂ ਨੂੰ ਦੱਸਦੇ ਯਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਏਦਾਂ ਵੀਡੀਓ ਬਣਾ ਕੇ ਲੋਕਾਂ ਨੂੰ ਦਿਖਾ ਰਹੇ ਹੋ ਕਿ ਕੋਈ ਕੰਮ ਕਰ ਲਓ ਦੋਨੋਂ ਜਣੇ, ਤੁਹਾਡੇ ਪਾਪਾ ਜੀ ਕੰਮ ਕਰਨ। ਅੱਛਾ ਜੀ, ਤੁਹਾਡੇ ਪਾਪਾ ਨੇ ਤੁਹਾਨੂੰ ਕੰਮ ਤੋਂ ਮਨਾ ਕੀਤਾ, ਵੀਡੀਓ ਬਣਾਉਣ ਤੋਂ ਕਿਉਂ ਨਹੀਂ ਕੀਤਾ? ਬੋਲੀ ਜਾਓ, ਅਸੀਂ ਨਹੀਂ ਕਰਨਾ ਤੁਹਾਨੂੰ ਲਾਈਕ ਤੇ ਸਪੋਰਟ।
ਉਸ ਤੋਂ ਬਾਅਦ ਕਰ ਲੋ ਕੀ ਕਰਨਾ, ਹੱਦ ਹੋਈ ਪਈ ਆ, ਇਹਨਾਂ ਲੋਕਾਂ ਤੇ ਦਿਮਾਗ ਖਰਾਬ ਕੀਤਾ ਪਿਆ ਸਾਰੇ ਵਲੋਗਰ ਨੇ। ਜਦੋਂ YouTube ਖੋਲੋ, ਇਹਨਾਂ ਦੇ ਆਹੀ ਜਾਂਦੇ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਤੇ ਉਹ ਕੋਈ ਕੰਮ ਨਹੀਂ। ਕਰ ਲੋ, ਰੱਬ ਤੋਂ ਡਰ ਲੋ, ਥੋੜੀ ਮਿਹਨਤ ਕਰ ਲੋ। ਹੁਣ ਇਹ ਦੱਸੋ ਜੀ ਲਿਖਿਆ, ਹੁਣ ਇੰਨਾ ਵੱਡਾ ਕਮੈਂਟ ਲਿਖਣ ਲਈ ਉਹਨਾਂ ਨੇ ਪਤਾ ਨਹੀਂ ਕਿੰਨਾ ਕੁ ਟਾਈਮ ਕੱਢਿਆ ਹੋਣਾ, ਕਿੰਨਾ ਕੁ ਨਹੀਂ ਕੱਢਿਆ ਹੋਣਾ। ਜੇ ਹੁਣ ਅਸੀਂ ਕਿਸੇ ਨੂੰ ਜੇ ਕਹਿੰਦੇ ਆ ਕਿ ਜੇ ਹੁਣ ਜੇ ਕੋਈ ਕਿਸੇ ਦੀ ਸਪੋਰਟ ਕਰ ਰਿਹਾ, ਹੁਣ ਹਾਲਾਂਕਿ ਦੇਖੋ ਜੀ, ਪਹਿਲੇ ਦੇ ਟਾਈਮ ਦੇ ਵਿੱਚ ਇਹ ਚੀਜ਼ਾਂ ਨਹੀਂ ਸੀਗੀਆਂ ਕਿ ਇੱਕ ਬੰਦਾ ਦੂਸਰੇ ਦੀ ਮਦਦ ਇਦਾਂ ਨਹੀਂ ਕਰਦਾ ਸੀ। ਹੁਣ ਇਦਾਂ ਦਾ ਇੱਕ ਮਾਹੌਲ ਹੀ ਹੁਣ ਇਹ ਹੋ ਗਿਆ ਇਦਾਂ ਦਾ ਕਿ ਇੱਕ ਬੰਦਾ ਘਰ ਬੈਠਾ ਬੈਠਾ ਵੀ ਆਊਟ ਆਫ ਕੰਟਰੀ ਤੇ ਹੈਲਪ ਕਰ ਸਕਦਾ। ਜੇ ਹੁਣ ਉਸ ਚੀਜ਼ ਦਾ ਅਸੀਂ ਜੇ ਉਸ ਚੀਜ਼ ਦੇ ਉੱਪਰ ਕੰਮ ਕਰ ਰਹੇ ਹਾਂ, ਜੇ ਉਹ ਕੰਮ ਕਰਨ ਤੋਂ ਨਾਲ ਸਾਨੂੰ ਥੋੜਾ ਬਹੁਤ ਜੇ ਬੈਨੀਫਿਟ ਮਿਲੂਗਾ ਜਾਂ ਥੋੜਾ ਬਹੁਤ ਬੈਨੀਫਿਟ ਹੋਊਗਾ, ਤੇ ਉਹਦੇ ਵਿੱਚ ਵੀ ਉਹਨਾਂ ਨੂੰ ਪ੍ਰੋਬਲਮ ਆ।
ਉਹ ਸਾਡੇ ਡੈਡੀ ਇੰਨਾ ਕਹਿੰਦੇ, ਡੈਡੀ ਨੂੰ ਕਹੋ ਕੰਮ ਕਰੋ, ਉਹ ਕਰਦੇ ਨਹੀਂ। ਹੁਣ ਉਹ ਲੋਕਾਂ ਨੂੰ ਫੜ ਫੜ ਕੇ ਕਹਿਣ ਕਿ ਮੈਨੂੰ ਕੰਮ ਦਿਓ, ਮੈਨੂੰ ਇਹ ਕਰੋ, ਮੈਨੂੰ ਉਹ ਕਰੋ।
ਹੁਣ ਡੈਡੀ ਨੇ ਕਦੀ ਵੀ ਇਹ ਚੀਜ਼ ਨਹੀਂ ਬੋਲੀ ਹੈਗੀ ਕਿ ਹਾਂ ਸਾਨੂੰ ਇਹ ਚੀਜ਼ ਕਦੀ ਨਹੀਂ ਕਹੀ ਉਹਨਾਂ ਨੇ ਕਿ ਤੁਸੀਂ ਵੀਡੀਓ ਨਹੀਂ ਬਣਾਉਂਦੇ, ਕਿਉਂਕਿ ਮੈਂ ਕੰਮ ਕਰਦਾ, ਮੈਂ ਕੰਮ ਕਰਦਾ, ਮੇਰੇ ਪਾਪਾ ਵੀ ਕੰਮ ਕਰਦੇ ਨੇ। ਹੁਣ ਗੱਲ ਰਹੀ ਜੋਤੀ ਦੀ, ਹੁਣ ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਜੋਤੀ ਨੂੰ ਵੀ ਕੰਮ ਤੇ ਲਾ ਦਿਓ। ਹੁਣ ਕੰਮ ਤੇ ਅਸੀਂ ਤਾਂ ਲਾ ਦਈਏ। ਹੁਣ ਅਸੀਂ ਇਹ ਚੀਜ਼ ਪਹਿਲਾਂ ਤੁਹਾਨੂੰ ਜਿਹੜੇ ਸਾਡੇ ਪੁਰਾਣੇ ਨੇ ਉਹਨਾਂ ਨੂੰ ਸਭ ਨੂੰ ਪਤਾ ਕਿ ਅਸੀਂ ਜੋਤੀ ਨੂੰ ਕੰਮ ਤੇ ਕਿਉਂ ਨਹੀਂ ਲਾਇਆ। ਉਹ ਸਭ ਨੂੰ ਪਤਾ ਵਾ। ਪਰ ਫਿਰ ਵੀ ਚਲੋ ਕੀ ਕਹੀਏ ਹੁਣ। ਬਾਕੀ ਦੂਸਰਾ ਕਮੈਂਟ ਪੜ੍ਹ ਲਓ ਇਹਨਾਂ ਦੇ, ਇੱਕ ਹੋਰ ਕਮੈਂਟ, ਲਾਸਟ ਕਮੈਂਟ ਆ। ਇਹ ਕਮੈਂਟ ਜ਼ਰੂਰ ਪੜ੍ਹਿਓ ਜੀ, ਇਹ ਕਮੈਂਟ ਦਾ
ਉਹ ਕਹਿੰਦੇ ਨਹੀਂ ਸੀ ਤੁਸੀਂ ਲੋਕਾਂ ਨੂੰ ਤਮਾਸ਼ਾ ਦਿਖਾਇਆ, ਅਸੀਂ ਕੁਝ ਗੰਦ ਖਾਣਾ, ਤੁਸੀਂ ਗੰਦ ਦੇਖਣਾ ਵਾ। ਹਾਂ, ਅਸੀਂ ਕਿਸੇ ਨੂੰ ਕੋਈ ਗੰਦ ਦਿਖਾਉਂਦੇ ਆ? ਬਕਵਾਸ ਕੁਝ ਵੀ।
ਹੁਣ ਆਹ ਕਮੈਂਟ ਦੇਖੋ ਜੀ, ਇੱਥੇ ਲਿਖਿਆ ਜੀ, ਉਹ ਆਹ ਦੇਖੋ, ਉਹ ਬਾਈ ਇਹਨਾਂ ਦਾ ਤਾਂ ਇਹੀ ਡਰਾਮਾ ਹੁੰਦਾ। ਇਹ ਉਸ ਵੀਡੀਓ ਦੇ ਉੱਪਰ ਕੀਤਾ ਜਿਹਦੇ ਵਿੱਚ ਕਿਹਾ ਸੀ ਅਸੀਂ ਲਾਸਟ ਵੀਡੀਓ 2024 ਦੀ ਸੀਗੀ।
ਹਾਂ।
ਉਹ ਬਾਈ ਇਹਨਾਂ ਦਾ ਤਾਂ ਇਹੀ ਡਰਾਮਾ ਹੁੰਦਾ, ਟਾਈਟਲ ਰੱਖ ਕੇ ਸੈਡ ਕਿ ਅੱਜ ਦੀ ਲਾਸਟ ਵੀਡੀਓ ਤੇ ਕੋਈ ਕੰਮ ਕਰ ਲੋ, ਲੋਕਾਂ ਨੇ ਤੁਹਾਡਾ ਠੇਕਾ ਲਿਆ ਤੁਹਾਨੂੰ ਪੈਸੇ ਦੇਣ ਦਾ।
ਬਸ।
ਉਸ ਤੋਂ ਬਾਅਦ ਹੱਦ
ਹੁਣ ਅਸੀਂ ਕਿਸੇ ਨੂੰ ਕਿਹਾ ਵਾ ਕਿ ਹਾਂ ਸਾਨੂੰ ਪੈਸੇ ਦਿਓ? ਇੱਕ ਲੋਕਾਂ ਨੇ ਕਈਆਂ ਨੇ ਕਿਹਾ ਵੀ ਕਿ ਅਸੀਂ ਤੁਹਾਨੂੰ ਪੈਸੇ ਦਿੰਨੇ ਆ, ਦਿੰਨੇ, ਫਿਰ ਵੀ ਅਸੀਂ ਮਨਾ ਕੀਤਾ। ਉਹ ਅਸੀਂ ਕਿਸੇ ਨੂੰ ਕਿਹਾ ਨਹੀਂ ਤੁਸੀਂ ਸਾਡਾ ਠੇਕਾ ਲਓ, ਸਾਨੂੰ ਪੈਸੇ ਦਿਓ, ਸਾਡਾ ਕੁਝ ਕਰੋ। ਉਹ ਤੁਹਾਡੀ ਆਪ ਦੇ ਦਿਮਾਗ ਦੀ ਸੋਚ ਹੈ, ਤੁਸੀਂ ਕੀ ਸੋਚਦੇ ਹੋ, ਕੀ ਪੜ੍ਹਦੇ ਹੋ। ਉਹ ਦਿਮਾਗ ਖਰਾਬ ਕਰਨ ਨੂੰ ਅਸੀਂ ਕਿਸੇ ਦੇ ਘਰ 'ਚ ਜਾ ਕੇ ਕੁਝ ਕੀਤਾ ਵਾ ਜਾਂ ਕੋਈ ਗੰਦੀ ਵੀਡੀਓ ਬਣਾਉਂਦੇ ਹੋ, ਕੁਝ ਵੀ, ਤਾਂ ਫਿਰ ਤਾਂ ਤੁਸੀਂ ਕਹੋ ਕਿ ਦਿਮਾਗ ਖਰਾਬ ਕੀਤਾ। ਦਿਮਾਗ ਖਰਾਬ ਮਤਲਬ ਤੁਹਾਨੂੰ ਪਤਾ ਵੀ ਹੈ, ਅਸੀਂ ਤੁਹਾਨੂੰ ਕਹਿੰਦੇ ਨਹੀਂ ਸਾਡੀ ਤੁਸੀਂ ਵੀਡੀਓ ਦੇਖੋ।
ਹੁਣ ਦੂਸਰੀ ਗੱਲ ਇਹ ਕਿ ਚਲੋ ਠੀਕ ਹੈ, ਇੱਕ ਵਾਰੀ ਮੈਂ ਜ਼ਰੂਰ ਸਕੈਨਰ ਲਾਇਆ ਸੀਗਾ, ਇਹ ਚੀਜ਼ ਮੈਂ ਮੰਨਦਾ ਕਿ ਹਾਂ, ਸਕੈਨਰ ਮੈਂ ਲਾਇਆ ਸੀ, ਬਟ ਹਾਂ, ਉਹਦੇ ਉੱਪਰੋਂ ਮੈਨੂੰ ਐਵੇਂ ਕਹਿ ਦੇਵਾਂ ਕਿ ਮੈਨੂੰ ਅੱਜ ਤੱਕ, ਹਜੇ ਤੱਕ ਵੀ 1 ਰੁਪਿਆ ਨਹੀਂ ਆਇਆ ਨਾ ਸਕੈਨਰ ਤੋਂ। ਸਕੈਨਰ ਮੈਂ ਇੱਕ ਦਿਨ ਲਾਇਆ ਜ਼ਰੂਰ ਸੀ, ਉੱਧਰ ਮੈਂ ਤਾਂ ਲਾਇਆ ਸੀ ਕਿਉਂਕਿ ਮੈਂ ਦੁਖੀ ਹੋ ਗਿਆ ਸੀਗਾ, ਕਿਉਂਕਿ ਹੱਥ ਬਹੁਤ ਟਾਈਟ ਆ ਸਾਡਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਿਹੜੇ ਸਾਡੇ ਰੈਗੂਲਰ ਨੇ ਉਹਨਾਂ ਨੂੰ ਸਭ ਨੂੰ ਪਤਾ ਕਿ ਸਾਡਾ ਹੱਥ ਟਾਈਟ ਆ। ਸਕੈਨਰ ਜ਼ਰੂਰ ਲਾਇਆ ਮੈਂ ਜ਼ਰੂਰ ਸੀਗਾ ਇੱਕ ਵਾਰੀ, ਇੱਕ ਵੀਡੀਓ 'ਚ ਲੱਗਿਆ ਹੋਇਆ ਪਿੱਛੇ, ਤਿੰਨ ਚਾਰ ਵੀਡੀਓ ਦੇਖੋਗੇ ਜੇ। ਪਰ ਇਹ ਹੈ ਕਿ ਸਾਨੂੰ ਸਕੈਨਰ ਤੋਂ ਹਜੇ ਤੱਕ ਕੁਝ ਵੀ ਨਹੀਂ ਆਇਆ ਤੇ ਅਸੀਂ ਇਹ ਚੀਜ਼ ਹਜੇ ਕਲੇਮ ਕਰਦੇ ਹਾਂ। ਅੱਗੇ ਸੁਣੋ ਕੀ ਲਿਖਿਆ। ਉਸ ਤੋਂ ਬਾਅਦ ਹੋਇਆ ਹੈ, ਕੰਮ ਨਹੀਂ ਆਉਂਦਾ। ਅੱਛਾ ਜੀ, ਜੋਤੀ ਕੰਮ ਨਹੀਂ ਔਰ ਕੋਈ ਸਕਦੀ ਤੇ ਵੀਡੀਓ ਬਣਾ ਸਕਦੀ ਹੈ। ਹੱਦ ਹੋਈ ਪਈ ਹੈ, ਲੋਕਾਂ ਨੇ ਮਜ਼ਾਕ ਸਮਝ ਰੱਖਿਆ। ਕਿਹੜੀ ਫੈਮਿਲੀ ਤੁਹਾਨੂੰ ਪੈਸੇ ਮਿਲਦੇ ਆ ਤੇ ਤੁਸੀਂ ਬੋਲਦੇ ਹੋ ਕਿ ਫੈਮਿਲੀ ਔਰ ਸੁਧਰ ਜਾਓ ਲੋਕਾਂ। ਹੁਣ ਪਤਾ ਨਹੀਂ ਲਿਖਿਆ, ਹੁਣ ਵਿੱਚ ਕਹਿ ਰਹੇ ਕਿ ਫੈਮਿਲੀ ਕਿਹੜੀ, ਕਹਿੰਦੇ ਕਿ YouTube ਤੋਂ ਪੈਸੇ ਮਿਲਦੇ ਆ। ਹੁਣ YouTube ਤੋਂ ਪੈਸੇ ਮਿਲਦੇ ਤੁਹਾਨੂੰ ਵੀ ਪਤਾ, ਜਿਨ੍ਹਾਂ ਨੂੰ ਪਤਾ, ਜਿਹੜੇ ਉਹਨਾਂ ਨੂੰ ਨੌਲੇਜ ਹੈਗੀ, ਉਹਨਾਂ ਨੂੰ ਪਤਾ ਕਿ YouTube ਤੋਂ ਇਨਕਮ ਹੁੰਦੀ ਆ। ਫਿਰ ਉਸ ਤੋਂ ਬਾਅਦ ਲਿਖਿਆ ਕਿ ਮਿਹਨਤ ਕਰਦੇ ਅਸੀਂ ਪੈਸੇ, ਪਾਗਲ ਆ, ਹੱਦ ਹੋਈ ਪਈ ਆ। ਕਹਿੰਦੀ ਮੇਰੇ ਹਸਬੈਂਡ ਪਹਿਲੇ ਦਿਨ ਦੀ ਡਿਊਟੀ ਜਾਂਦੇ ਤੇ ਫਿਰ ਓਵਰਨਾਈਟ ਡਿਊਟੀ ਕਰਦੇ ਤੇ ਦੱਸੋ ਅਸੀਂ ਕੀ ਕਰੀਏ? ਕੋਈ ਕੰਮ ਕਰ ਲਓ, ਸਾਈਡ ਦੋ ਇਹ ਕੰਮ, ਛੱਡ ਦੋ ਨਹੀਂ ਲਿਖਿਆ, ਲਿਖਿਆ ਕਿ ਸਾਈਡ ਦੋ ਇਹ ਕੰਮ, ਸਾਈਡ ਦੋ ਇਹ ਕੰਮ, ਉਹ ਛੱਡ ਦੋ ਇਹ ਕੰਮ, ਹੱਦ ਹੋ ਗਈ ਹੈ। ਤੇ ਬਾਈ ਤੁਹਾਡੇ ਲੋਕਾਂ ਦੀ ਬਾਈ ਮਨ ਮੈਂ ਦੀ ਕਿ ਅਸੀਂ ਸਭ ਮੁਸੀਬਤ ਆਉਂਦੀ ਹੈ, ਨਹੀਂ ਕਰਦੀ ਲਾਈਕ। ਜੇ ਅਸੀਂ ਲਾਈਕ ਤੁਹਾਨੂੰ ਕਰਦੇ ਹਾਂ ਤੇ ਸਾਨੂੰ ਵੀ ਫਾਇਦਾ ਹੁੰਦਾ। ਲੋਕਾਂ ਨੂੰ ਊਈਂ ਫੁੱਦੂ ਬਣਾ ਰੱਖਿਆ ਹਰ ਕਿਸੇ ਨੂੰ। ਹੁਣ ਜਿੰਨੇ ਵੀ ਸਾਡੇ ਜੀ ਪੁਰਾਣੇ ਬੰਦੇ ਆ, ਸਭ ਨੂੰ ਪਤਾ ਕਿ ਅਸੀਂ ਕਿੰਨਾ ਕੁ ਕਿਸੇ ਨੂੰ ਫੁੱਦੂ ਬਣਾ ਰੱਖਿਆ ਜਾਂ ਕਿੰਨਾ ਕੁ ਅਸੀਂ ਝੂਠ ਬੋਲ ਰਹੇ ਹਾਂ ਜਾਂ ਕਿੰਨਾ ਕੁ ਕੁਛ ਅਸੀਂ ਉਹ ਕਰ ਰਹੇ ਹਾਂ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਨਾ।
ਉਹ ਕਹਿੰਦੇ ਅਸੀਂ ਤੁਹਾਨੂੰ ਲਾਈਕ ਨਹੀਂ ਕਰਦੇ। ਅਸੀਂ ਵੀ, ਮਤਲਬ ਮੈਂ ਤੁਹਾਨੂੰ ਘਰੇ ਆ ਕੇ ਤੁਹਾਡੇ ਕਹਿ ਰਹੀ, ਹੱਥ ਫੜ ਕੇ ਕਹਿ ਰਹੀ, ਲਾਈਕ ਕਰੋ, ਲਾਈਕ ਕਰੋ, ਉੱਪਰੋਂ ਤੁਸੀਂ ਕਹਿੰਦੇ ਸਾਨੂੰ ਫਾਇਦਾ ਨਹੀਂ ਹੁੰਦਾ ਹੈ। ਤੇ ਤੁਸੀਂ ਆਪ ਇੰਨਾ ਖੁਦ ਦਿਮਾਗ ਲਾਓ, ਤੁਸੀਂ ਇਹਦੇ ਵਿੱਚ ਲਾਈਕ ਕਰਨ ਦੇ ਵਿੱਚ ਵੀ ਫਾਇਦੇ ਦੇ ਬਾਰੇ ਸੋਚ ਰਹੇ ਹੋ। ਤੇ ਤੁਸੀਂ ਲੋਕਾਂ ਨੂੰ
ਦੂਸਰੀ ਗੱਲ ਇਹ ਕਿ ਦੇਖੋ, ਜੇ ਕਿਸੇ ਦੀ ਲਾਈਕ ਕਰਨ ਨਾਲ ਜੇ ਕਿਸੇ ਦੀ ਲਾਈਫ ਦੇ ਵਿੱਚ ਚੇਂਜ ਆ ਜਾਂਦਾ, ਜੇ ਹੁਣ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰਦੇ ਹੋ, ਜੇ ਉਹਦੇ ਨਾਲ ਸਾਡੀ ਤੰਗੀ ਦੂਰ ਹੋ ਜਾਂਦੀ ਆ, ਸਾਡਾ ਆਪਣਾ ਘਰ ਬਣ ਜਾਂਦਾ, ਸਾਡਾ ਸਭ ਕੁਝ ਹੋ ਜਾਂਦਾ, ਤੇ ਉਹ ਲੋਕਾਂ ਨੂੰ ਉਹ ਚੀਜ਼ ਵੀ ਬਰਦਾਸ਼ਤ ਨਹੀਂ ਹੈਗੀ ਕਿ ਕਿਸੇ ਦਾ ਭਲਾ ਹੋ ਜਾਵੇ। ਉਹ ਤਾਂ ਕਹਿੰਦੇ ਕਿ ਜਾਂ ਅਸੀਂ ਕਿਸੇ ਨੂੰ ਨਾ ਲਾਈਕ ਕਰਨਾ, ਨਾ ਸਪੋਰਟ ਕਰਨਾ। ਅਸੀਂ ਜੀ ਇਹੀ ਕਹਿੰਦੇ ਕਿ ਤੁਹਾਨੂੰ ਜੀ, ਤੁਸੀਂ ਸਾਡੀ ਵੀਡੀਓ ਨੂੰ ਨਾ ਲਾਈਕ ਕਰੋ, ਨਾ ਕਰੋ ਸਬਸਕ੍ਰਾਈਬ, ਜਿੰਨਾ ਕੁ ਤੁਹਾਡਾ ਮੁੜ ਕੇ ਤੁਹਾਡਾ ਮਨ ਕਰੇ। ਤੇ ਬਸ ਇੰਨਾ ਕੁ ਤੁਹਾਡਾ ਜੀ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਤੁਸੀਂ 10-15 ਮਿੰਟ ਕੱਢ ਕੇ ਸਾਨੂੰ ਕਮੈਂਟ ਕੀਤੇ ਤਿੰਨ, ਉਹ ਵੀ ਐਡੇ ਐਡੇ।
ਉਹਦਾ ਬਹੁਤ ਧੰਨਵਾਦ।
ਪਰ ਉਹਦਾ ਬਹੁਤ ਧੰਨਵਾਦ। ਪਰ ਇਹ ਹੈ ਕਿ ਅੱਗੇ ਅੱਗੇ ਤੋਂ ਜਿਹੜਾ ਜੀ ਕਮੈਂਟ ਕਰੋਗੇ, ਉਹਦੇ ਵਿੱਚ ਥੋੜ੍ਹੀ ਸਪੈਲਿੰਗ ਆਪਣੀ ਸਹੀ ਕਰ ਲਿਓ ਜੀ। ਤੁਹਾਡੀ ਸਪੈਲਿੰਗ ਦੀ ਮਿਸਟੇਕ ਸੀਗੀ। ਤੇ ਬਾਕੀ ਸਾਨੂੰ ਤੁਹਾਡੇ ਤੋਂ ਕੋਈ ਗਿਲਾ ਸ਼ਿਕਵਾ ਨਹੀਂ, ਕੋਈ ਕੁਛ ਨਹੀਂ ਜੀ। ਤੇ ਸਾਨੂੰ ਇੱਦਾਂ ਹੀ ਕਮੈਂਟ ਕਰਦੇ ਰਿਹਾ ਕਰੋ। ਬਸ ਇਹ ਹੈ ਕਿ ਕਮੈਂਟ ਕਰਨ ਵਾਸਤੇ ਤੁਸੀਂ ਕੁਛ ਟਾਈਮ ਦਿੰਦੇ ਤਾਂ ਹੈਗੇ ਹੋ ਸਾਨੂੰ, ਬਸ ਸਾਨੂੰ ਉਹੀ ਟਾਈਮ ਦੇ ਦਿਆ ਕਰੋ, ਸਾਡੇ ਲਈ ਉਹੀ ਬਹੁਤ ਆ ਜੀ।
ਹਾਂ।
ਤੇ ਰੱਬ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਤੁਹਾਡੇ ਘਰੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਹੋਵੇ, ਰੱਬ ਤੁਹਾਨੂੰ ਖੁਸ਼ੀਆਂ ਦੇਵੇ, ਸਭ ਕੁਝ ਦੇਵੇ।
ਤੇ ਗਾਇਸ, ਅੱਜ ਮੈਂ ਸੋਚਦੀ ਹਾਂ ਕਿ ਬੰਦੇ ਦੀ ਸੋਚ ਕਿਹੋ ਜਿਹੀ ਹੈ ਬਸ।
ਤੇ ਗਾਇਸ ਚਲੋ ਕੋਈ ਨਹੀਂ, ਹੁਣ ਉਹ ਕਹਿੰਦੇ ਕਿ ਜੋ ਬੰਦਾ, ਮਤਲਬ ਕਿ ਜਿਹਦੀ ਥਿੰਕਿੰਗ ਜਿੱਥੇ ਤੱਕ ਹੁੰਦੀ ਹੈ ਨਾ, ਉਹ ਉੱਥੇ ਤੱਕ ਹੀ ਸੋਚ ਸਕਦਾ। ਜਿਹੜਾ ਬੰਦਾ ਕਹਿੰਦਾ ਕਿ ਅਸੀਂ ਲਾਈਕ ਕਰਨ ਦੇ ਵਿੱਚ ਵੀ ਉਹਨੂੰ ਜੇ ਫਾਇਦਾ ਹੋ ਜਾਊਗਾ ਤਾਂ ਅਸੀਂ ਲਾਈਕ ਨਹੀਂ ਕਰਨਾ।
ਹਾਂ, ਤੇ ਨਾ ਕਰੋ।
ਤੇ ਹੁਣ ਉਹਦੀ ਥਿੰਕਿੰਗ ਤੁਸੀਂ ਦੇਖ ਸਕਦੇ ਹੋ ਕਿ ਉਹ ਕਿੱਥੇ ਤੱਕ ਹੋਊਗੀ। ਬਾਕੀ ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਜੀ। ਤੇ ਬਸ ਜੀ, ਤੁਹਾਨੂੰ ਇਹੀ ਤਿੰਨ ਕਮੈਂਟ ਮੈਂ ਜ਼ਰੂਰ ਦਿਖਾਣੇ ਸੀਗਾ ਅੱਜ, ਨਹੀਂ ਤੇ ਚਲੋ ਠੀਕ ਆ ਜੀ। ਤੇ ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ ਜੀ। ਵੀਡੀਓ ਚੰਗੀ ਲੱਗੀ, like, comment, share, channel subscribe ਕਰ ਦਿਓ। ਤੇ ਪਲੀਜ਼, ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਕਿਤੇ ਹੋਰ ਤੁਸੀਂ ਸਮਝੋ ਕਿ ਮੈਂ ਤੁਹਾਨੂੰ ਜ਼ਬਰਦਸਤੀ ਕਹਿ ਰਿਹਾ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਆਪਣੇ ਜਿਹੜੇ ਸਾਨੂੰ ਪਿਆਰ ਕਰਦੇ ਆ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ। ਠੀਕ ਹੈ ਜੀ, ਤੇ ਬਾਏ ਬਾਏ।